Hello everyone, welcome to Sps Talks. ਅੱਜ ਅਸੀਂ ਗੱਲ ਕਰਾਂਗੇ ਛੇਵੀਂ ਜਮਾਤ ਵਿੱਚ ਦਿੱਤੇ ਅਧਿਆਇ ਮਿਲਖਾ ਸਿੰਘ ਜੀ ਬਾਰੇ। ਮਿਲਖਾ ਸਿੰਘ ਦਾ ਜਨਮ ਜ਼ਿਲ੍ਹਾ ਮੁਜ਼ੱਫਰਪੁਰ, ਪਿੰਡ ਗੋਬਿੰਦਪੁਰਾ, ਪਾਕਿਸਤਾਨ ਵਿੱਚ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਂ ਸੰਪੂਰਨ ਸਿੰਘ ਸੀ। ਇਹ ਬੜੇ ਹੀ ਸੁਭਾਅ ਦੇ ਕੋਮਲ ਸਨ ਅਤੇ ਕਿਸਾਨ ਸਨ। ਮਿਲਖਾ ਸਿੰਘ ਨੇ ਆਪਣੀ ਚੌਥੀ ਜਮਾਤ ਤੱਕ ਦੀ ਪੜ੍ਹਾਈ ਆਪਣੇ ਨੇੜਲੇ ਪਿੰਡ ਵਿੱਚ ਪੂਰੀ ਕੀਤੀ। 1947 ਦੀ ਵੰਡ ਵੇਲੇ ਆਪ ਜੀ ਦੇ ਮਾਤਾ-ਪਿਤਾ ਅਤੇ ਵੱਡੇ ਭਰਾ ਦਾ ਕਤਲ ਕਰ ਦਿੱਤਾ ਗਿਆ। ਕਿਸੇ ਤਰੀਕੇ ਨਾਲ ਆਪ ਸ਼ਰਨਾਰਥੀ ਕੈਂਪ ਵਿੱਚ ਪਹੁੰਚੇ। ਉਸ ਤੋਂ ਬਾਅਦ ਆਪ ਸ਼ਰਨਾਰਥੀ ਕੈਂਪ ਵਿੱਚੋਂ ਹੁੰਦੇ ਹੋਏ ਦਿੱਲੀ ਪਹੁੰਚੇ। 1953 ਵਿੱਚ ਆਪ ਭਾਰਤੀ ਫੌਜ ਵਿੱਚ ਸ਼ਾਮਲ ਹੋਏ। ਇਸ ਤੋਂ ਬਾਅਦ 1956 ਵਿੱਚ ਹੋਈਆਂ ਓਲੰਪਿਕ ਖੇਡਾਂ ਲਈ ਆਪ ਆਸਟ੍ਰੇਲੀਆ ਦੇ ਮੈਲਬੌਰਨ ਸ਼ਹਿਰ ਵਿੱਚ ਗਏ। ਇਸ ਖੇਡਾਂ ਵਿੱਚ ਆਪ ਨੇ ਜ਼ਿਆਦਾ ਬਿਹਤਰੀਨ ਪ੍ਰਦਰਸ਼ਨ ਨਹੀਂ ਕੀਤਾ, ਪਰ ਇੱਥੋਂ ਆਪ ਨੇ ਬਹੁਤ ਕੁਝ ਸਿੱਖਿਆ। ਇਸ ਤੋਂ ਬਾਅਦ 1958 ਵਿੱਚ ਜਾਪਾਨ ਦੀ ਰਾਜਧਾਨੀ ਟੋਕੀਓ, ਜਿੱਥੇ ਤੀਜੀਆਂ ਏਸ਼ੀਆਈ ਖੇਡਾਂ ਵਿੱਚ ਆਪ ਜੀ ਨੂੰ ਚੁਣਿਆ ਗਿਆ। ਇੱਥੇ ਆਪ ਜੀ ਦਾ ਪ੍ਰਦਰਸ਼ਨ ਬੜਾ ਹੀ ਬਿਹਤਰੀਨ ਰਿਹਾ। ਆਪ ਜੀ ਨੇ 400 ਮੀਟਰ ਦੀ ਦੌੜ ਸਿਰਫ 46.6 ਵਿੱਚ ਪੂਰੀ ਕੀਤੀ ਅਤੇ ਨਾਲ ਹੀ 200 ਮੀਟਰ ਦੀ ਦੌੜ ਵੀ ਪੂਰੀ ਕੀਤੀ। ਆਪ ਜੀ ਦੇ ਸਨਮਾਨ ਵਿੱਚ ਉੱਥੇ ਰਾਸ਼ਟਰਗਾਨ ਜਨ ਗਣ ਮਨ ਲਗਾਇਆ ਗਿਆ। ਇਹ ਸੁਣ ਕੇ ਆਪ ਜੀ ਦੀ ਅੱਖਾਂ ਵਿੱਚ ਹੰਝੂ ਆ ਗਏ। ਇਸ ਤੋਂ ਬਾਅਦ ਪਾਕਿਸਤਾਨ ਵਿੱਚ ਹੋਣ ਵਾਲੀਆਂ ਦੌੜਾਕ ਖੇਡਾਂ ਵਿੱਚ ਆਪ ਜੀ ਨੂੰ ਚੁਣਿਆ ਗਿਆ। ਆਪ ਜੀ ਨੇ ਉੱਥੇ ਜਾਣ ਲਈ ਮਨ੍ਹਾ ਕਰ ਦਿੱਤਾ ਅਤੇ ਕਹਿਣ ਲੱਗੇ, ਉਸ ਦੇਸ਼ ਵਿੱਚ ਮੇਰੇ ਨਾਲ ਬਹੁਤ ਕੁਝ ਵਾਪਰਿਆ ਹੈ। ਪਰ ਤਤਕਾਲੀਨ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ ਸਮਝਾਉਣ ਨਾਲ ਆਪ ਪਾਕਿਸਤਾਨ ਵਿੱਚ ਖੇਡਣ ਲੱਗ ਗਏ। ਉੱਥੇ ਆਪ ਜੀ ਦਾ ਮੁਕਾਬਲਾ ਅਬਦੁਲ ਹਾਮਿਦ ਨਾਲ ਸੀ। ਜਦੋਂ ਲੋਕਾਂ ਨੇ ਆਪ ਜੀ ਨੂੰ ਦੇਖਿਆ ਤਾਂ ਲੋਕ ਕਹਿਣ ਲੱਗੇ, ਇਹ ਮਾੜੂ ਕੁ ਬੰਦਾ ਕੀ ਸਾਡੇ ਐਡੇ ਤਗੜੇ ਅਬਦੁਲ ਖਾਲਿਦ ਨਾਲ ਮੁਕਾਬਲਾ ਕਰ ਪਾਏਗਾ? ਜਦੋਂ ਮਿਲਖਾ ਸਿੰਘ ਜੀ ਏਅਰਪੋਰਟ 'ਤੇ ਪਹੁੰਚੇ ਤਾਂ ਉੱਥੇ ਉਹਨਾਂ ਨੇ ਇੱਕ ਪਰਚੀ ਚੁੱਕ ਕੇ ਦੇਖੀ। ਉਸ ਪਰਚੀ ਵਿੱਚ ਲਿਖਿਆ ਹੋਇਆ ਸੀ, ਇਹ ਟੱਕਰ ਅਬਦੁਲ ਖਾਲਿਦ ਅਤੇ ਮਿਲਖਾ ਸਿੰਘ ਦੀ ਨਹੀਂ, ਸਗੋਂ ਭਾਰਤ ਅਤੇ ਪਾਕਿਸਤਾਨ ਦੀ ਹੈ। ਇਹ ਪੜ੍ਹਦੇ ਹੋਏ ਮਿਲਖਾ ਸਿੰਘ ਜੀ ਜੋਸ਼ ਨਾਲ ਭਰ ਗਏ ਅਤੇ ਮਨ ਹੀ ਮਨ ਸੋਚਣ ਲੱਗੇ, ਮੈਂ ਆਪਣੇ ਦੇਸ਼ ਦਾ ਨਾਂ ਇੱਥੇ ਵੀ ਰੋਸ਼ਨ ਕਰਕੇ ਜਾਵਾਂਗਾ। ਮੁਕਾਬਲਾ ਸ਼ੁਰੂ ਹੁੰਦਾ ਹੈ। ਸਟੇਡੀਅਮ ਵਿੱਚ ਭਾਰੀ ਤਾਦਾਦ ਵਿੱਚ ਦਰਸ਼ਕ ਬੈਠੇ ਹੋਏ ਸਨ। ਮਿਲਖਾ ਸਿੰਘ ਜੀ ਨੇ ਆਪਣਾ ਮੁਕਾਬਲਾ ਬੜਾ ਹੀ ਬਿਹਤਰੀਨ ਤਰੀਕੇ ਨਾਲ ਪੂਰਾ ਕੀਤਾ। ਜਦੋਂ ਉਹ ਜਿੱਤ ਗਏ ਤਾਂ ਉੱਥੋਂ ਦੇ ਪ੍ਰਧਾਨ ਮੰਤਰੀ ਅਯੂਬ ਖਾਂ ਵਿਕਟਰੀ ਪੁਆਇੰਟ 'ਤੇ ਆਏ ਅਤੇ ਉਹਨਾਂ ਨੂੰ ਕਹਿਣ ਲੱਗੇ, ਮਿਲਖਾ ਸਿੰਘ ਜੀ, ਤੁਸੀਂ ਅੱਜ ਇਸ ਪਾਕਿਸਤਾਨ ਦੀ ਧਰਤੀ ਉੱਤੇ ਦੌੜੇ ਨਹੀਂ, ਉੱਡੇ ਹੋ। ਉਹਨਾਂ ਦਾ ਕਹਿਣ ਦਾ ਭਾਵ ਸੀ, ਤੁਸੀਂ ਇਹ ਦੌੜ ਦੌੜ ਕੇ ਨਹੀਂ, ਸਗੋਂ ਉੱਡ ਕੇ ਜਿੱਤੀ ਹੈ।
ਉੱਥੇ ਪੰਡਾਲ ਵਿੱਚ 10,000 ਔਰਤਾਂ ਬੈਠੀਆਂ ਹੋਈਆਂ ਸਨ, ਜਿਨ੍ਹਾਂ ਨੇ ਬੁਰਖੇ ਪਾਏ ਹੋਏ ਸਨ। ਉਹਨਾਂ ਔਰਤਾਂ ਨੇ ਵੀ ਆਪਣੇ ਬੁਰਖੇ ਚੁੱਕ ਕੇ ਪਹਿਲੀ ਵਾਰ ਦੇਖਿਆ ਕਿ ਮਿਲਖਾ ਸਿੰਘ ਆਖਿਰ ਹੈ ਕੌਣ। ਉਸ ਤੋਂ ਬਾਅਦ ਅਯੂਬ ਖਾਨ ਨੇ ਕਿਹਾ, "ਪਾਕਿਸਤਾਨ ਤੁਹਾਨੂੰ ਇੱਕ ਖਿਤਾਬ ਨਾਲ ਨਿਵਾਜੇਗਾ, ਉੱਡਣਾ ਸਿੱਖ ਜਾਂ ਫਲਾਈਂਗ ਸਿੱਖ।" ਫਲਾਈਂਗ ਸਿੱਖ ਦਾ ਖਿਤਾਬ ਮਿਲਖਾ ਸਿੰਘ ਜੀ ਨੂੰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਅਯੂਬ ਖਾਨ ਵਜੋਂ ਦਿੱਤਾ ਗਿਆ। ਮਿਲਖਾ ਸਿੰਘ ਨੇ ਆਪਣੇ ਜੀਵਨ ਵਿੱਚ ਕੁੱਲ 80 ਦੌੜਾਂ ਦੌੜੀਆਂ, ਜਿਨ੍ਹਾਂ ਵਿੱਚ 77 ਜਿੱਤਾਂ ਉਹਨਾਂ ਨੇ ਹਾਸਲ ਕੀਤੀਆਂ। ਇਹ ਤਾਂ ਉਮਰ ਮੁਕਾਬਲਾ ਚੱਲਦਾ ਰਿਹਾ। ਉਹਨਾਂ ਦਾ ਸ਼ਾਨਦਾਰ ਪ੍ਰਦਰਸ਼ਨ ਜੀਵਨ ਭਰ ਚੱਲਦਾ ਰਿਹਾ। ਉਹਨਾਂ ਨੇ ਕਦੀ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ। ਅਖੀਰ ਵਿੱਚ ਮਿਲਖਾ ਸਿੰਘ ਦੀ ਖੁਆਇਸ਼ ਸੀ, ਭਾਰਤ ਦੇ 100-150 ਕਰੋੜ ਲੋਕਾਂ ਵਿੱਚੋਂ ਕੋਈ ਤਾਂ ਮਿਲਖਾ ਸਿੰਘ ਬਣ ਕੇ ਨਿੱਤਰੇ। ਇਹ ਸੀ ਮਿਲਖਾ ਸਿੰਘ ਦੀ ਜ਼ਿੰਦਗੀ ਦਾ ਸਫ਼ਰਨਾਮਾ। ਉਹਨਾਂ ਨੇ ਭਾਰਤ ਦਾ ਨਾਂ ਪੂਰੇ ਜੱਗ ਵਿੱਚ ਰੋਸ਼ਨ ਕੀਤਾ। ਅੱਜ ਤੱਕ ਉਹਨਾਂ ਵਰਗਾ ਦੌੜਾਕ ਪੈਦਾ ਨਹੀਂ ਹੋਇਆ। ਸੋ ਇਹ ਸੀ ਮਿਲਖਾ ਸਿੰਘ ਦੀ ਸਟੋਰੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ।